ਮਹਿੰਦੀ ਵੀ ਤੁਹਾਨੂੰ ਮਿਲ ਜੂਗੀ ਜਿਹੜੀਆਂ ਹੈਂਡ ਮਹਿੰਦੀ, ਉਹ ਵੀ ਤੁਹਾਨੂੰ ਮਿਲ ਜੂਗੀ, ਲੱਗੀਆਂ ਹੋਈਆਂ।
ਹਾਂਜੀ।
ਕੀ ਹੈ ਇਹਨਾਂ ਪ੍ਰਾਈਸ?
ਹਾਂਜੀ, ਇਹ ਨੀਤਾ ਦਾ ਡੱਬਾ ਤੁਹਾਨੂੰ ਮਾਰਕੀਟ ਚੋਂ 10 ਰੁਪਏ ਦੀ ਤੁਹਾਨੂੰ ਇੱਕ ਸਿੰਗਲ ਮਿਲਣੀ ਹੈ।
ਹਾਂ, ਇੱਕ ਮਿਲਦੀ ਆ।
ਇਹ ਤੁਹਾਨੂੰ 5-5 ਰੁਪਏ ਦੀ, 5 ਰੁਪਏ ਦੀ, 45 ਰੁਪਏ ਦਾ ਡੱਬਾ।
ਇਹ 5-5 ਰੁਪਏ, 45 ਰੁਪਏ ਦਾ ਡੱਬਾ ਹੈ।
ਹਾਂਜੀ,
ਲੋ ਜੀ, ਜਿਨ੍ਹਾਂ ਨੇ ਡੱਬੇ ਵੀ ਲੈ ਜਾਣੇ ਆ, 45 ਰੁਪਏ ਦਾ ਡੱਬਾ ਹੈ ਤੇ 5 ਰੁਪਏ ਦੀ ਇੱਕ ਨੀਤਾ ਦੀ ਮਿਲ ਜੂਗੀ ਇਹਦੇ।
ਇੱਕ ਇੱਕ ਹੋਰ ਹੈ ਤੁਹਾਨੂੰ ਇੱਧਰ ਕਈ ਪ੍ਰਕਾਰ ਦਾ ਹੈਗਾ।
ਹੇਅਰ ਆਇਲ, ਹਰ ਇੱਕ ਤਰ੍ਹਾਂ ਦੇ ਹੇਅਰ ਆਇਲ ਲੱਗੇ ਹੋਏ ਆ।
ਹਾਂਜੀ।
ਜਿਹੜਾ ਵੀ ਤੁਹਾਨੂੰ ਚਾਹੀਦਾ ਉਹ ਲਿਜਾ ਸਕਦੇ ਆ ਇੱਧਰ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ YouTube channel ਤੇ, ਜਿਹੜਾ ਨਾਮ ਆ Reehal Manjit. ਤੇ ਤੁਹਾਨੂੰ ਅੰਦਰ ਜਾ ਕੇ ਸਾਰਾ ਦਿਖਾਵਾਂਗੇ ਕਰਵਾ ਚੌਥ ਤੇ ਕੀ ਆਫਰ ਲੱਗੇ ਹੋਏ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਜਾ ਕੇ ਅੰਦਰ ਦਿਖਾਉਣੇ ਆ Woman Collection ਤੇ ਕੀ ਆਫਰ ਲੱਗੇ ਹੋਏ ਆ। ਤੇ ਚਲੋ ਜੀ, ਚੱਲਦੇ ਆ ਅੰਦਰ ਜਾ ਕੇ ਮਿਲਾਨੇ ਤੁਹਾਨੂੰ। ਲੋ ਜੀ, ਅਸੀਂ ਪਹੁੰਚ ਗਏ ਹਾਂ Woman Collection ਤੇ। ਅੰਦਰ ਜਾ ਕੇ ਸਾਰੇ ਕਰਵਾ ਚੌਥ ਤੇ ਸਪੈਸ਼ਲ ਜੋ ਵੀ ਹੈਗਾ ਆ ਦਿਖਾਵਾਂਗੇ ਸਾਰਾ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅੰਦਰ ਜਾ ਕੇ ਸਾਰੇ ਪ੍ਰਾਈਸ ਦੱਸਦੇ ਆ।
ਹਾਂ ਸੁਣਾ,
ਤੇ ਚਲੋ ਜੀ, ਇਹ ਸਾਹਮਣੇ ਹੈਗਾ Woman Collection ਦਾ।
ਮੈਂ ਕਿਹਾ ਥੋੜਾ ਬਿਜ਼ੀ ਆ, shoot ਚੱਲਦਾ, 2 ਮਿੰਟ ਰੁਕ।
ਲਓ ਜੀ, ਹਰਿਆਣੇ 'ਚ ਹੈਗਾ Woman Collection ਹਰਿਆਣਾ, hoshairpur ਕਸਬਾ ਹਰਿਆਣਾ ਆ। ਉਹਦੇ ਤੇ ਜਿੱਥੇ ਤੁਸੀਂ ਆਣਾ ਉਹ ਸਾਰੀ ਲੋਕੇਸ਼ਨ ਦੱਸ ਰਹੇ ਆ। ਤੇ ਕਿੱਧਰ ਆਣਾ ਹੈ ਜੀ, ਪਹਿਲਾਂ ਦੱਸੋ।
ਹਾਂਜੀ, ਪਹਿਲਾਂ ਨੀਅਰ ਆਣਾ ਡਾਕਟਰ ਸੁਰਿੰਦਰ ਦੇ, ਉਹ ਮੋਰੇ ਡਾਕਟਰ ਸੁਰਿੰਦਰ ਤੁਹਾਡੇ, ਡਾਕਟਰ ਸੁਰਿੰਦਰ ਤੋਂ ਜਦ ਮੇਨ ਮਾਰਕੀਟ ਲਾਉਂਦੇ, ਪਹਿਲਾਂ ਹੀ ਚੌਂਕ ਬਣਦਾ, ਚੌਂਕ ਤੋਂ ਸੱਜੇ ਪਾਸੇ ਤੁਸੀਂ ਮੋੜ ਲੈਣਾ। ਪਹਿਲਾਂ ਹੀ ਆਣੇ, ਪਹਿਲੀਆਂ ਤਿੰਨ ਦੁਕਾਨਾਂ Woman Collection ਆਪਣੀ ਮਾਰਕੀਟ ਆ ਸਾਰੀ।
ਪਹਿਲੀ ਸ਼ੋਪ ਵੀ ਇਹਨਾਂ ਦੀ ਆ, Woman Collection ਦੇਖੋ ਲਿਖਿਆ ਹੋਇਆ ਆ।
ਹਾਂਜੀ,
ਤੇ ਇੱਥੇ ਇਹਨਾਂ ਦੇ ਇੱਧਰ ਚਾਦਰਾਂ ਵਗੈਰਾ ਦੀ ਹੈ ਨਾ?
ਇੱਧਰ ਸਾਡੀ ਹੈਂਡਲੂਮ ਦੀ ਹੈ ਸਾਰੀਆਂ ਚਾਦਰਾਂ, ਬੈੱਡਸ਼ੀਟ, ਪਰਦੇ ਵਗੈਰਾ।
ਹਾਂਜੀ, ਇਹ ਵੀ ਇਹਨਾਂ ਦੀ ਸ਼ੋਪ ਆ।
ਹਾਂਜੀ, ਤੇ ਉਸ ਤੀਸਰੀ ਦੁਕਾਨ Woman Collection, ਇਹ 'ਚ ਸਾਰਾ ਤੁਹਾਨੂੰ ਮਨਿਆਰੀ ਦਾ ਮਿਲ ਜਾਂਦਾ।
ਇਹਦੇ ਨਾਲ ਤੀਜੀ ਦੁਕਾਨ ਵੀ ਇਹਨਾਂ ਦੀ ਆ। ਤੇ ਇੱਧਰ ਸਾਹਮਣੇ ਵੀ, ਇੱਧਰ ਵੀ ਇਹਨਾਂ ਦੀ ਸ਼ੋਪ ਹੀ ਆ।
ਹਾਂਜੀ, ਇੱਥੇ ਸਾਰਾ ਪਲਾਸਟਿਕ ਦਾ ਗਿਫਟ ਆਈਟਮ ਵਗੈਰਾ, ਸੀਨਰੀਆਂ ਵਗੈਰਾ, ਫਲਾਵਰ ਪੋਟਸ ਵਗੈਰਾ, A to Z ਹਰੇਕ ਆਈਟਮ।
ਹਾਂ, ਤੇ ਇਹ ਲੋ ਜੀ, ਇਹ ਚੱਲ ਜਾਂਦੀ ਹੈ ਬਾਜ਼ਾਰ ਨੂੰ, ਮਾਰਕੀਟ ਨੂੰ ਚੱਲ ਜਾਂਦਾ ਰਸਤਾ ਨਾ।
ਹਾਂਜੀ, ਇਹ ਮੇਨ ਮਾਰਕੀਟ ਨੂੰ। ਹਾਂਜੀ ਹਾਂਜੀ,
ਤੇ ਰੋਡ ਕਿਹੜਾ ਪੈ ਜਾਂਦਾ ਹੈ?
ਰੋਡ ਪਹਾੜੀ ਗੇਟ, ਸਿੱਕਰੀ ਰੋਡ, ਮੇਨ ਪਹਾੜੀ ਗੇਟ ਕਹਿੰਦੇ ਇਹਨੂੰ,
ਮੇਨ ਪਹਾੜੀ ਗੇਟ ਕਹਿੰਦੇ ਹਰਿਆਣਾ ਦੇ ਵਿੱਚ। ਤੇ ਆਹ ਸ਼ੋਪ ਆ ਇਹਨਾਂ ਦੀ, ਹਾਂ, Woman Collection.
Woman Collection. ਹਾਂਜੀ,
ਤੇ ਇੱਥੇ ਅੱਜ ਦਿਖਾਵਾਂਗੇ ਤੁਹਾਨੂੰ। ਤੇ ਇਹ ਹੈਗੇ ਆ ਭੂਆ ਜੀ।
ਭੂਆ ਜੀ, ਇਹ ਸਾਡੇ ਭੂਆ ਜੀ।
ਲਓ ਜੀ, ਇਹ ਭੂਆ ਜੀ।
ਡਨ।
ਲਓ ਜੀ, ਫੋਟੋ ਲੱਗ ਜੀ।
ਹਾਂਜੀ,
ਲਓ ਜੀ, ਇਹਨਾਂ ਸ਼ੋਪ ਅੰਦਰ ਜਾ ਕੇ ਦਿਖਾਉਣੇ ਆ, ਰੇਟ ਵੀ ਸਾਰੇ ਦਿਖਾਵਾਂਗੇ ਕੀ ਹੈਗਾ ਕੀ ਨਹੀਂ ਆ।
ਆਇਓ।
ਵੀਡੀਓ ਨਾਲ ਬਣੇ ਰਹੀਓ। ਲਓ ਜੀ, ਤੇ ਰਸ਼ ਤੁਸੀਂ ਦੇਖ ਸਕਦੇ ਆ। ਤੇ ਸਟਾਰਟ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਆ ਰਸ਼ ਹੈਗਾ ਆ। ਤੇ ਇਹ ਹੈਗਾ ਹਰਿਆਣੇ ਚੋਂ Woman Collection.
ਹੂੰ
ਤੇ ਇੱਥੇ ਸਾਰਾ ਮਨਿਆਰੀ ਦਾ ਸਮਾਨ ਮਿਲਦਾ ਆ। ਤੇ ਸਾਰਾ ਵਰਤਾਂ ਵਾਸਤੇ ਸਾਰੇ ਸ਼ੋਪਿੰਗ ਕਰਨ ਆਈ ਹੋ। ਤੁਸੀਂ ਦੇਖ ਸਕਦੇ, ਰਸ਼ ਤੋਂ ਦੇਖ ਸਕਦੇ ਆ। ਇੱਧਰ ਵੀ ਰਸ਼ ਵਾ।
ਤੇ ਲੋ ਜੀ, ਸਾਰੇ ਸ਼ਾਪਿੰਗ ਕਰਦੇ ਪਏ, ਸ਼ਾਮ ਦਾ ਸਮਾਂ ਆ। ਤੇ ਲੋ ਜੀ, ਹੁਣ ਸਾਨੂੰ ਦੱਸੋਗੇ?
ਹਾਂਜੀ, ਆਹ ਮੇਨ ਆਫਰ ਵਾਲੀ ਜਿਹਦਾ ਜਿਹੜਾ ਕਰਵਾ ਚੌਥ ਦਾ ਜਿੰਨਾ ਵੀ ਲੈਣ ਦੇਣ ਦਾ ਸਮਾਨ ਹੈ, ਹਰੇਕ ਆਈਟਮ 6-6 ਰੁਪਏ ਦੀ ਆਫਰ 'ਚ ਲੱਗੀ ਹੈ।
ਹਾਂਜੀ। ਓਕੇ, ਇਹ 6-6 ਰੁਪਏ 'ਚ
ਆਹ ਨੇਲ ਪੇਂਟ ਲਾ ਲਓ, ਪਾਊਡਰ ਲਾ ਲਓ, ਕਾਜਲ ਲਾ ਲਓ, ਸੰਦੂਰ, ਹਰੇਕ ਆਈਟਮ 6-6 ਰੁਪਏ ਦੀ।
ਓਕੇ। ਲੋ ਜੀ, ਇੱਧਰ ਪਰਸ ਵਗੈਰਾ ਵੀ ਰੱਖੇ ਹੋਏ ਆ। ਇਹ ਸਾਰੀ ਆਈਟਮ 6-6 ਰੁਪਏ ਚ ਇੱਧਰ ਸਾਰੀ
ਹਾਂ, ਜਿਹੜੀ ਮਾਰਕੀਟ 'ਚ ਨਾਰਮਲੀ 15-20 ਰੁਪਏ ਦੀ ਮਿਲਦੀ, ਸਾਡੇ ਕੋਲ 6-6 ਰੁਪਏ ਦੀ।
6-6 ਰੁਪਏ ਚ। ਲੋ ਜੀ, ਇਹ ਸਾਰਾ
6 ਰੁਪਏ ਦੀ।
6-6 ਰੁਪਏ ਚ ਜੋ ਕੰਘਾ ਆ।
ਹਾਂਜੀ, ਹੁਣ ਇਹਦੀ ਅੱਗੇ ਆਹ ਦੋ
ਪਿਓਰ ਰੂਟ ਦੀ।
250 ਦੀ MRP ਹੈ, 125 ਰੁਪਏ ਦੀ।
ਹਾਂਜੀ। 125 ਰੁਪਏ, 250 MRP ਹੈ ਇਹਦੀ।
125 ਰੁਪਏ ਦੀ, ਇੱਕ ਨਾ ਇੱਕ ਫ੍ਰੀ।
ਇੱਕ ਨਾ ਇੱਕ ਫ੍ਰੀ।
ਫ੍ਰੀ, ਹਾਂਜੀ, ਇੱਕ ਨਾ ਇੱਕ ਫ੍ਰੀ।
ਤੇ 125 ਚ ਦੋ,
ਇੱਕ 125 ਦੀ ਇੱਕ, 250 ਦੀਆਂ ਦੋ।
250 ਦੇ ਦੋ ਆ।
ਦੋ, ਹਾਂਜੀ।
125। ਲੋ ਜੀ, ਇਹ ਹੈਗੇ ਡਾਇਮੰਡ ਵਾਲੀ।
ਹਾਂਜੀ, ਜਿਹੜੀ ਮਰਜ਼ੀ, ਜਿਹੜਾ ਨਾਮ ਕਹੋਗੇ ਸਾਰੀਆਂ ਮਿਲ ਜਾਣੀ।
ਸਾਰੀਆਂ 125 ਚ ਇੱਕ ਆ, ਦੋ ਹੈਗੇ 250 ਚ।
125 ਰੁਪਏ, ਦੋ 250 ਦੀ।
ਓਕੇ। ਤੇ ਤੁਸੀਂ ਫੇਸ਼ੀਅਲ ਕਰਵਾ ਚੌਥ ਸਪੈਸ਼ਲ ਜੇ ਫੇਸ਼ੀਅਲ ਕਿੱਟਾਂ ਲਿਜਾਣੀਆਂ ਆ, ਕੋਈ ਵੀ ਕਿੱਟ ਲਿਜਾ ਸਕਦੇ। 125 ਦੀ ਇੱਕ ਵਾ। ਡਾਇਮੰਡ ਲੈ ਜਾਓ, ਲੋਟਸ ਲੈ ਜਾਓ, ਚਾਹੇ ਅਸਟਰਾਬੇਰੀ ਦੀ ਲੈ ਜਾਓ, 125 ਦੀ ਇੱਕ ਵਾ ਤੇ ਦੋ ਹੈਗੇ ਆ 250 ਦੇ। ਲੋ ਜੀ, ਬਾਕੀ ਤੁਸੀਂ ਰਸ਼ ਵੀ ਦੇਖ ਸਕਦੇ ਆ, ਰਸ਼ ਵੀ ਕਾਫੀ ਹੈਗਾ ਇਸ ਕੋਲ। ਲੋ ਜੀ, ਤੇ ਇਹ
ਆ ਜਿਹੜੀ ਮਾਰਕੀਟ 'ਚ ਪਿਓਰ ਰੂਟਸ ਦੀ ਬਲੀਚ ਹੈ, MRP ਇਹਦੀ ਹੈਗੀ ਹੈ D10, 70 ਰੁਪਏ ਬਲੀਚ ਹੈ, 70 ਰੁਪਏ MRP ਹੈ ਇਹਦੀ।
ਬਲੀਚ D10 ਦੀ ਹੈ ਨਾ? ਹਾਂਜੀ।
ਤੁਹਾਨੂੰ ਇੱਕ ਨਾ ਇੱਕ ਫ੍ਰੀ, 35 ਰੁਪਏ ਦੀ।
ਇੱਕ ਨਾ ਇੱਕ 35 ਰੁਪਏ ਦੀ।
ਹਾਂਜੀ, 70 ਦੀਆਂ ਦੋ।
ਇਹ 70 ਦੀਆਂ ਦੋ, 70 ਦੀਆਂ ਦੋ, 35 ਦੀ ਇੱਕ।
ਹਾਂਜੀ,
ਤੇ ਜੇ 70 ਦੀਆਂ ਦੋ ਲੈਣੇ ਆ ਤੇ 35 ਰੁਪਏ ਦੀ ਇੱਕ।
35 ਰੁਪਏ ਦੀ ਇੱਕ। ਹਾਂਜੀ,
ਤੇ ਅੱਗੇ ਤੱਕ
ਅੱਗੇ ਹੁਣ ਆਇਓ ਨੇਲ ਪੇਂਟ।
ਲੋ ਜੀ, ਇੱਧਰ ਪਰਸ ਵਗੈਰਾ ਵੀ ਲੈ ਸਕਦੇ ਹੋ ਤੁਸੀਂ, ਪਰਸ ਵੀ ਲੱਗੇ ਹੋਏ ਆ।
ਹਾਂਜੀ
ਤੇ ਇੱਧਰ 20 ਰੁਪਏ ਚ ਆ, ਏਦਾਂ ਦਾ ਸੈੱਟ ਤੁਹਾਨੂੰ 20 ਰੁਪਏ ਚ ਦੇਖੋ ਮਿਲ ਜਾਣੀ ਆ।
ਹਾਂਜੀ,
ਤੇ ਇਹਦੇ ਵਿੱਚ ਦਰਜਨ ਵੰਗਾਂ ਆ। ਤੇ ਇੱਧਰ ਅੱਗੇ ਨਇਆ ਪਾਛਾ।
ਹੁਣ ਅੱਗੇ ਮਾਰਕੀਟ 'ਚੋਂ ਨਾਰਮਲੀ ਤੁਹਾਨੂੰ ਇਹਦੇ ਨਾਲ ਦੀ 50-50 ਰੁਪਏ ਦੀ ਮਿਲਣੀ ਆ ਨੇਲ ਪੇਂਟ ਆਕਰਸ਼ ਦੀਆਂ।
ਓਕੇ, ਅੱਛਾ।
ਇਹਦੇ ਨਾਲ 7 ਦਿਨ ਦੀ ਸਟੇ ਰਹਿੰਦੀ ਹੈ।
ਹਾਂਜੀ।
20 20 18 18 ਰੁਪਏ ਦੀਆਂ, 18 ਰੁਪਏ ਦੀ,
ਓਕੇ, 18 18 ਰੁਪਏ।
18 18 ਰੁਪਏ ਦੀ ਨੇਲ ਪੇਂਟਾਂ।
ਓਕੇ ਜੀ, ਇਸ ਤੋਂ ਅੱਗੇ
ਉਸ ਤੋਂ ਅੱਗੇ ਤਾਂ ਬੈਂਗਲਾਂ ਤੇ ਸਾਰੇ ਰੇਟ ਮੈਂਸ਼ਨ ਹੀ ਹੈ, ਇਹਦੇ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟ ਤੇ ਮਿਲਣਗੇ।
ਜੋ ਵੀ ਰੇਟ ਮੈਂਸ਼ਨ ਆ ਉਸ ਰੇਟ ਤੇ ਮਿਲੂਗੇ।
ਹਾਂਜੀ, ਉਸ ਰੇਟ ਬਾਜ਼ਾਰ ਮਾਰਕੀਟ 'ਚ ਤੁਹਾਨੂੰ ਇਹ 300 ਰੁਪਏ ਦੇ ਕੜੇ ਮਿਲਣੇ ਆ ਪਿਓਰ ਏਡੀ ਦੇ, 200 200 ਰੁਪਏ ਦੇ।
ਅੱਛਾ, ਏੜੀ ਦੇ ਆ, ਪਿਓਰ ਏੜੀ ਦੇ 200 ਰੁਪਏ ਦੇ।
ਹਾਂ, ਮਾਰਕੀਟ ਪ੍ਰਾਈਸ 300 ਇਹਨਾਂ ਦਾ।
ਲੋ ਜੀ, ਪਿਓਰ ਏੜੀ ਦੇ ਤੇ ਕੜੇ ਲੈ ਜਾਣੇ, ਕਰਵਾ ਚੌਥ ਸਪੈਸ਼ਲ ਆ ਤੇ ਉੱਪਰ ਲੱਗੇ ਹੋਏ ਆ।
ਹਾਂਜੀ, ਪੂਰਾ ਵੈਰਾਈਟੀ ਹੈਗੀ ਉੱਪਰ ਇਹਦੇ ਉੱਪਰ।
ਤੇ ਉੱਪਰ ਵੀ ਜਿੱਦਾਂ ਦੇ ਕੜੇ ਤੁਸੀਂ ਚਾਹੁੰਦੇ ਆ, ਕੜੇ ਵੀ ਲੱਗੇ ਹੋਏ ਆ, ਉਹਦੇ ਨਾਲ ਚੂੜੀਆਂ 'ਚ ਅਟੈਚ ਕਰਕੇ ਲੈਣੇ ਹੋਵੇ ਉਹ ਵੀ ਮਿਲ ਜਾਣ, ਸੈੱਟ ਵੀ ਮਿਲ ਜਾਣੇ ਆ।
ਹਾਂਜੀ
ਤੇ ਲੋ ਜੀ, ਲੱਗੇ ਹੋਏ ਆ ਇੱਧਰ ਸਾਰੇ, ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਹਾਂਜੀ,
ਤੇ ਆਣਾ ਕਿੱਥੇ ਆ? ਹਰਿਆਣੇ ਦੇ ਵਿੱਚ woman collection, near doctor Surinder ਦੇ।
near doctor Surinder, doctor Surinder.
ਤੇ ਇੱਧਰ ਬੈਂਗਲ ਸੈੱਟ ਮਿਲ ਜੂਗਾ ਤੁਹਾਨੂੰ।
ਬੈਂਗਲ ਸੈਕਸ਼ਨ, ਹਾਂਜੀ।
ਕੀ ਪ੍ਰਾਈਸ ਹੈ ਇਹਨਾਂ ਦਾ?
ਸਾਰਿਆਂ ਦੇ ਰੇਟ ਮੈਂਸ਼ਨ ਹੈ, ਕਿਉਂਕਿ ਇਹੀ ਜਿਹੜੀ ਮਾਰਕੀਟ 'ਚ ਬੈਂਗਲ ਤੁਹਾਨੂੰ 250-300 ਤੋਂ ਘੱਟ ਨਹੀਂ ਮਿਲਣੀ।
ਹਾਂਜੀ।
ਅਸੀਂ 150-150 ਰੁਪਏ ਦੀ ਮਜ਼ਾਕ ਅੱਧੇ ਰੇਟ ਤੇ।
150 ਦਾ ਸੈੱਟ, 150 ਦਾ ਸੈੱਟ ਲਗਾਇਆ ਹੋਇਆ।
150 150 ਰੁਪਏ।
ਓਕੇ ਜੀ। ਤੇ ਇਹ ਸਾਰੇ 150-150 ਸੈੱਟ ਲੱਗੇ ਆ।
ਸਾਰੇ 150-150 ਦੇ ਅਲੱਗ-ਅਲੱਗ ਸਾਰੇ ਦੇ ਪ੍ਰਾਈਸ ਲਿਖੇ ਆ, ਜਿੱਦਾਂ 180 ਸਾਰੇ ਪ੍ਰਾਈਸ ਲਿਖੇ ਆ।
ਓਕੇ ਜੀ, ਉੱਤੇ ਰੇਟ ਲਿਖੇ ਹੋਏ ਆ। ਜੇ ਤੁਸੀਂ ਸੈੱਟ ਵੀ ਲੈਣੇ ਆ, ਬੈਂਗਲ ਸੈੱਟ ਲੈਣੇ ਆ, ਤਾਂ ਉੱਤੇ ਵੀ ਉੱਤੇ ਰੇਟ ਲਿਖੇ ਹੋਏ ਆ, ਤੁਸੀਂ ਇੱਥੋਂ ਲਿਜਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਵੀ ਦੇਖੋ, ਇਸ ਤਰ੍ਹਾਂ ਚੂੜੀਆਂ ਵੀ ਤੁਹਾਨੂੰ ਲਿਖੇ ਹੋਏ ਆ, 150-150 ਸੈੱਟ ਵਾ, ਇਸ ਤਰ੍ਹਾਂ ਚੂੜੀਆਂ ਮਿਲ ਸਕਦੀਆਂ ਤੇ ਸੈੱਟ ਵੀ ਲਿਜਾ ਸਕਦੇ ਆ।
80 ਰੁਪਏ। ਹਾਂਜੀ, ਚਲੋ ਇਹ ਤਾਂ ਹੁਣ ਹੋ ਗਿਆ,
ਆਪਣੇ ਜਿੱਦਾਂ ਦੇ ਵੀ ਸੂਟ ਨਾਲ ਦੇ ਸੈੱਟ ਅਟੈਚ ਕਰਕੇ ਲਿਜਾ ਸਕਦੇ ਆ। ਤੇ
ਲਿਜਾ ਸਕਦੇ।
ਲੋ ਜੀ, ਕਾਫੀ ਸੈੱਟ ਲੱਗੇ ਹੋਏ ਚੂੜੀਆਂ ਦੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਹੁਣ ਤੁਹਾਨੂੰ ਪਰਫਿਊਮ ਦਿਖਾਵਾਂਗਾ।
ਹਾਂਜੀ, ਪਰਫਿਊਮ ਕਿਊਪਿਡ ਦਾ ਪਰਫਿਊਮ ਹੈ, MRP ਦੀ ਹੈਗੀ 225।
ਪਰਫਿਊਮ ਚ ਕੀ ਹਾਂਜੀ। ਓਕੇ ਓਕੇ।
ਚਾਰ ਫਲੇਵਰ ਆਉਂਦੇ ਇਹਦੇ ਵਿੱਚ। ਫਰੈਗਨੈਂਸ ਇਹਦੀ 24 ਘੰਟੇ ਸਟੇ ਹੈ, ਇਹਦੀ ਬੋਡੀ ਸਪਰੇ ਹੈ।
ਬੋਡੀ ਸਪਰੇ 24 ਘੰਟੇ ਸਪਰੇ ਸਟੇ ਹੈ ਇਹਦਾ।
225 24 ਘੰਟੇ ਸਟੇ। 225 ਵਾਲਾ 75 ਰੁਪਏ ਦਾ, 75 ਰੁਪਏ ਦਾ,
75 ਰੁਪਏ ਚ, 225 ਚ। ਲੋ ਜੀ, ਆਫਰ ਲੱਗੀ ਹੋਈ ਹੈ 225 ਚ, ਇਹ ਸਿਰਫ 75 ਰੁਪਏ ਦਾ ਤੁਹਾਨੂੰ ਮਿਲਣਾ।
75 ਰੁਪਏ ਦਾ। ਹਾਂਜੀ,
ਤੇ ਇੱਧਰ ਵੀ ਲੱਗੇ ਹੋਏ ਆ, ਜੇ ਤੁਸੀਂ ਬਲੀਚ ਲੈਣੀ ਆ, ਬਲੀਚ ਵੀ, ਪਰਫਿਊਮ ਵੀ ਸਾਰੇ ਲਾਏ ਹੋਏ ਆ ਇੱਧਰ।
ਹੋਰ ਵੀ ਹੈਗੇ ਆ ਪਰਫਿਊਮ ਜਿਹੜੇ 300-300 ਵਾਲੇ ਤੁਹਾਨੂੰ ਇੱਕ ਨਾ ਇੱਕ ਫ੍ਰੀ ਮਿਲ ਜਾਣੇ ਆ, 300 ਦੇ ਦੋ,
300 ਦੇ, 300 ਦਾ ਜੇ ਪ੍ਰਾਈਸ ਆ, ਉਹ 302 ਤੁਹਾਨੂੰ ਤੁਸੀਂ ਦਿੰਦੇ ਆ ਅੱਧੇ ਰੇਟ ਤੇ।
ਅੱਧੇ ਰੇਟ ਤੇ।
ਲੋ ਜੀ, ਇਹ ਸਾਰੇ ਪਰਫਿਊਮ ਲੱਗੇ ਹੋਏ ਆ। ਤੇ ਇੱਧਰ ਬਲੀਚ ਇਹਨਾਂ ਲੈਣੀ ਆ, ਬਲੀਚ ਸਾਰੀਆਂ ਲੱਗੀਆਂ ਹੋਈਆਂ ਆ।
ਬਲੀਚਾਂ ਲੱਗੀਆਂ। ਹਾਂਜੀ
ਫੈਮਿਲੀ ਹੈਗੀ ਆ, ਵਿਕੋ ਦੀ ਹੈਗੀ ਆ, ਸਾਰੀਆਂ ਬਲੀਚ ਇੱਧਰ ਲੱਗੀਆਂ ਹੋਈਆਂ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਹਾਂਜੀ, ਬਾਕੀ ਪਰਫਿਊਮ ਵੀ ਸਾਰੇ ਹੈਗੇ ਆ, ਬੋਡੀ ਸਪਰੇ ਉਧਰ ਬੈਲਾਵਿਟਾ ਅੱਗੇ,
ਤੇ ਇੱਧਰ ਫੋਗ ਦੇ, ਬੈਲਾਵਿਟਾ ਦੇ, ਹਾਂ, ਬੈਲਾਵਿਟਾ ਦਾ ਕੀ ਪ੍ਰਾਈਸ ਆ?
ਬੈਲਾਵਿਟਾ ਉੱਪਰ ਆ, ਉੱਪਰ ਬੈਲਾਵਿਟਾ ਹਰੇਕ ਫਰੈਗਨੈਂਸ। ਬੈਲਾਵਿਟਾ ਜਿਹੜਾ ਮਾਰਕੀਟ ਹੈ ਤੁਹਾਨੂੰ 600 MRP ਹੈ, ਮਾਰਕੀਟ ਤੁਹਾਨੂੰ 500 550 ਦਾ ਮਿਲਦਾ, ਇਹ ਤੁਹਾਨੂੰ 450 ਰੁਪਏ ਦਾ।
ਹਾਂਜੀ, ਮਿਲਦਾ ਆ। ਓਕੇ, 450 ਦਾ ਬੈਲਾਵਿਟਾ ਦਾ ਪਰਫਿਊਮ ਮਿਲਦਾ ਆ।
100 100 ਇੱਥੇ ਲਿਆ 100 100।
ਤੇ ਇੱਧਰ ਲੱਗੇ ਹੋਏ ਆ। ਤੇ ਫੋਗ ਦੇ ਲਿਜਾਣੇ, ਫੋਗ ਦੇ ਵੀ ਲਿਜਾ ਸਕਦੇ ਆ, ਲੱਗੀਆਂ ਹੋਈਆਂ ਸਾਰੀਆਂ। ਤੇ ਲੋ ਜੀ, ਇੱਧਰ ਤੁਸੀਂ ਅਲਮਾਂਗਲੋ ਡ੍ਰੌਪਸ ਲਿਜਾਣਾ ਹੈ, ਚਾਹੇ ਕਲੀਅਰ ਦਾ ਲਿਜਾਣਾ ਆ, ਹੇਅਰ ਆਇਲ, ਹਰ ਇੱਕ ਤਰ੍ਹਾਂ ਦੇ ਹੇਅਰ ਆਇਲ ਲੱਗੇ ਹੋਏ ਆ।
ਹੇਅਰ ਆਇਲ ਹਰੇਕ ਪ੍ਰਕਾਰ ਦਾ ਹੈਗਾ। ਹਾਂਜੀ
ਜਿਹੜਾ ਵੀ ਤੁਹਾਨੂੰ ਚਾਹੀਦਾ ਉਹ ਲਿਜਾ ਸਕਦੇ ਆ। ਇੱਧਰ ਵੀ ਇਹ ਫੇਸ ਵਾਸ਼, ਇੱਧਰ ਫੇਸ ਵਾਸ਼ ਵੀ ਲੱਗਿਆ, ਇਸ ਤੋਂ ਉੱਤੇ ਹੈ
ਹਾਂਜੀ, ਫੇਸ ਵਾਸ਼ ਹੋ ਗਏ, ਇਹ ਹੇਅਰ ਕਲਰ,
ਹੇਅਰ ਕਲਰ ਲੱਗੇ ਹੋਏ ਆ ਸਾਹਮਣੇ ਤੇ ਫੇਸ ਵਾਸ਼।
ਅੱਗੇ ਸਾਰੇ ਸ਼ੈਂਪੂ ਆ ਗਏ ਸਾਰੇ ਹੁਣ।
ਤੇ ਇੱਧਰ ਸ਼ੈਂਪੂ ਸਾਰੇ ਆ ਗਏ। ਸ਼ੈਂਪੂ
ਸ਼ੈਂਪੂ ਜਿਹੜਾ ਕਹੋਗੇ ਸਾਰੇ ਮਿਲ ਜਾਣੇ, ਸ਼ੈਂਪੂ, ਕੰਡੀਸ਼ਨਰ, ਹਰੇਕ ਆਈਟਮ ਹੈਗੀ।
ਵਾਟਿਕਾ ਦਾ ਹੈਗਾ ਆ, ਸਨਸਿਲਕ ਹੈਗਾ ਆ, ਕਲੀਨਿਕ ਪਲੱਸ ਹੈਗਾ ਆ ਤੇ ਹੈਡ ਐਂਡ ਸ਼ੋਲਡਰ।
ਹਾਂਜੀ, ਇਹ ਵੀ ਮਾਰਕੀਟ ਨਾਲੋਂ ਤੁਹਾਨੂੰ 20 ਤੋਂ 30% ਲੈਸ ਮਿਲ ਜਾਣਾ,
ਲੋ ਜੀ, ਇੱਧਰ ਹਰ ਇੱਕ ਤਰ੍ਹਾਂ ਦੇ ਸ਼ੈਂਪੂ ਤੁਹਾਨੂੰ ਮਿਲ ਜਾਣੇ, ਜਿਹੜਾ ਤੁਸੀਂ ਚਾਹੁੰਦੇ ਆ ਸ਼ੈਂਪੂ ਹਰ ਇੱਕ ਤਰ੍ਹਾਂ ਹੈਗੇ ਆ। ਤੇ ਮਾਰਕੀਟ ਨਾਲੋਂ ਕਿੰਨਾ?
20 ਤੋਂ 30% ਲੈਸ ਹੋ ਜਾਣਾ।
20 ਤੋਂ 30% ਲੈਸ,
ਬਾਕੀ ਕਈ ਇੱਦਾਂ ਦੇ ਵੀ ਹੈਗੇ ਜਿਹੜੇ ਤੋਂ ਸਾਨੂੰ ਅੱਧੇ ਅੱਧੇ ਰੇਟ ਮਿਲ ਜਾਣਾ, 400 MRP ਤੁਹਾਨੂੰ 400 ਦੇ ਦੋ ਮਿਲ ਜਾਣੇ।
402 ਮਿਲ ਜੂ।
ਹਾਂਜੀ,
ਜਿਹੜਾ 400 MRP ਹੈ, ਉਹਨਾਂ ਨੂੰ 400 ਤੁਹਾਨੂੰ ਦੋ ਮਿਲ ਜੂਗਾ ਜੀ।
400 ਦੇ ਦੋ।
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਹਾਂਜੀ, ਉਸ
ਲੋ ਜੀ, ਇੱਧਰ ਬੈਂਗਲਸ ਜਿੱਦਾਂ ਦੇ ਮਰਜ਼ੀ ਤੁਸੀਂ ਹਰ ਇੱਕ ਤਰ੍ਹਾਂ ਦਾ ਸਮਾਨ ਨੂੰ, ਨੇਲਸ, ਜਿਨ੍ਹਾਂ ਨੂੰ ਨੇਲਸ ਦੇ ਸ਼ੌਕੀਨ ਹੋ ਉਹ ਨੇਲਸ ਵੀ ਲਿਜਾ ਸਕਦੇ, ਹਰ ਇੱਕ ਤਰ੍ਹਾਂ ਦੇ ਸਮਾਨ ਹੈਗਾ ਆ ਇੱਧਰ।
ਟੈਚੀ ਕਿਹੜੇ ਨਾਲ ਟੈਚੀ ਬਾਹਰ ਹੈਗੇ ਆ।
ਇੱਧਰ
ਟੈਚੀ ਤੁਹਾਨੂੰ ਕਿਹੜਾ ਸਾਈਜ਼ ਚਾਹੀਦਾ?
ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜਾਊ। ਰਸ਼ ਤੁਸੀਂ ਦੇਖ ਸਕਦੇ ਹੋ, ਰਸ਼ ਕਿੰਨਾ ਹੈਗਾ ਆ।
ਉਹ ਚੱਲ ਜਾਓ ਉਧਰ ਹੈਗਾ ਮੁੰਡਾ ਦੁਕਾਨ ਆਪੇ।
ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਲੋ ਜੀ, ਤੇ ਜੇ ਤੁਸੀਂ ਲਿਪਸਟਿਕਾਂ ਵਗੈਰਾ ਕਰਵਾ ਚੌਥ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਤੁਹਾਨੂੰ ਲਿਪਸਟਿਕਾਂ ਵੀ ਮਿਲ ਜੂਗੀਆਂ, ਬਰੱਸ਼ ਵਾਲੀਆਂ ਮਿਲ ਜੂਗਾ, ਦੂਸਰੀਆਂ ਲਿਪਸਟਿਕਾਂ ਮਿਲ ਜੂਗਾ, ਹਰ ਇੱਕ ਤਰ੍ਹਾਂ ਦੀਆਂ ਰੱਖੀਆਂ ਹੋਈਆਂ ਲਿਪਸਟਿਕਾਂ।
ਨਹੀਂ, ਕੁੜੀਆਂ ਵਾਲੀ ਵੀ ਆਉਂਦੀ ਨਾ, ਉਹ ਵਾਲ ਬੂਲ ਵਾਲੇ ਆਉਂਦੇ ਹੈਗੇ।
ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ।
ਆਇਓ।
ਤੇ ਰਸ਼ ਦੀ ਗੱਲ ਕਰੀਏ ਤਾਂ ਰਸ਼ ਵੀ ਕਾਫੀ ਹੈ। ਤੇ ਆਉਣਾ ਕਿੱਥੇ ਆ? Woman collection ਹਰਿਆਣਾ ਦੇ ਵਿੱਚ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਹਰ ਇੱਕ ਤਰ੍ਹਾਂ ਤੁਹਾਨੂੰ ਸਮਾਨ ਮਿਲ ਜੂਗਾ।
ਹੂੰ ਹੂੰ ਆਹ ਦਿਖਾ ਦਿਓ ਅੱਗੇ ਦੁਕਾਨ ਤੁਹਾਨੂੰ ਭਾਈ, ਅੱਗੇ ਆਓ।
ਤੇ ਮੇਕਅਪ ਲੇਡੀਜ਼ ਵਾਸਤੇ ਸਪੈਸ਼ਲ ਹੈ ਉਹ ਮੇਕਅਪ ਦਾ ਸਮਾਨ। ਜਿੱਦਾਂ ਤੁਸੀਂ ਲੈਕਮੀ ਦੀਆਂ ਸਕਿਨ ਜਾਂ ਸਨਸਕਰੀਨ ਕਰੀਮ ਲੈਣੀ ਆ, ਲੈਕਮੀ ਦੀਆਂ ਵੀ ਹੈਗੀਆਂ ਸਾਰਾ।
ਹਾਂਜੀ,
ਦੇਖੋ ਮੇਕਅਪ ਦਾ ਫਾਊਂਡੇਸ਼ਨ ਵਗੈਰਾ ਲੈ ਜਾਣੀ ਆ, ਫਾਊਂਡੇਸ਼ਨ ਮਿਲ ਜੂਗੀ, ਪਾਊਡਰ ਵਗੈਰਾ ਸਾਰਾ ਤੁਹਾਨੂੰ, ਫੇਸ ਪਾਊਡਰ ਸਾਰਾ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ।
ਮੇਕਅਪ ਦਾ ਸਾਰਾ ਸਮਾਨ ਹੈਗਾ A to Z, ਜਿਹੜਾ ਵੀ ਪਾਰਲਰ ਦਾ ਹੁੰਦਾ, ਹਰੇਕ ਆਈਟਮ ਹੈਗੀ। ਹਾਂਜੀ
ਫੇਸ ਵਾਸ਼ ਵੀ ਮਿਲ ਜੂਗਾ ਇੱਥੇ, ਹਰ ਇੱਕ ਤਰ੍ਹਾਂ ਦਾ ਸਮਾਨ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ
ਤੇ ਬਾਕੀ ਰਸ਼ ਵੀ ਦੇਖ ਸਕਦੇ ਆ, ਰਸ਼ ਕਾਫੀ ਹੈਗਾ ਆ, ਕਿਉਂਕਿ ਕਰਵਾ ਚੌਥ ਤੇ ਲੋਕੀ ਸਾਰੇ ਆਉਂਦੇ ਆ, ਸ਼ੋਪਿੰਗ ਕਰਨ ਆਉਂਦੇ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਕਿੱਥੇ ਆਉਣਾ, ਜਲਦੀ ਜਲਦੀ ਆ ਜਾਓ ਹਰਿਆਣੇ ਦੇ ਵਿੱਚ। ਤੇ ਇੱਧਰ ਲਿਪਸਟਿਕਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਲਿਪਸਟਿਕਾਂ ਬਲੈਕ ਵਾਲੀਆਂ ਵੀ ਲੱਗੀਆਂ, ਦੂਸਰੀਆਂ ਵੀ ਲੱਗੀਆਂ ਹੋਈਆਂ।
ਹਾਂਜੀ
ਆਫਰ ਵੀ ਕੋਈ ਚੱਲਦੇ ਪਏ?
ਹਾਂਜੀ, ਆਫਰ ਵੀ ਚੱਲਦੀ ਹੈ। ਇਹ ਮਾਰਕੀਟ 'ਚ ਇਹਦੇ ਨਾਲ ਦੀ ਲਿਪਸਟਿਕ ਤੁਹਾਨੂੰ 200 ਰੁਪਏ ਦੀ ਮਿਲਦੀ ਹੈ। ਇਹਦੀ ਸਟੇ ਰਹਿੰਦੀ ਹੈ, ਕਾਫੀ ਸਟੇ ਰਹਿੰਦੀ ਹੈ ਇਹਨਾਂ ਦੀ।
ਓਕੇ, ਅੱਛਾ, ਮਾਰਕੀਟ 'ਚ 200 ਰੁਪਏ ਦੀ ਹੈ,
ਮੈਟ ਦੀ ਹੈ, 200 ਰੁਪਏ ਦੀ ਹੈ, ਤੁਹਾਨੂੰ 150 ਦੀਆਂ ਦੋ ਪੈਣੀਆਂ।
150 ਦੇ ਦੋ। ਲੋ ਜੀ, ਜਲਦੀ ਜਲਦੀ ਸਿੰਗਲ ਦਾ ਪ੍ਰਾਈਸ।
150 ਦੀਆਂ ਦੋ, ਮਾਰਕੀਟ 'ਚ ਸਿੰਗਲ ਦਾ ਪ੍ਰਾਈਸ 200 ਹੈ। ਹਾਂਜੀ, ਬਾਕੀ ਸ਼ੇਡ ਹਰੇਕ ਤਰ੍ਹਾਂ ਦੇ ਹੈਗੇ, ਲਿਕੁਇਡ ਵਾਲੇ ਸਾਰੇ, ਲਿਕੁਇਡ ਵਾਲੇ, ਬਰਸ਼ ਵਾਲੇ।
ਇਹ ਲਿਕੁਇਡ ਬ੍ਰਸ਼ ਵਾਲੇ ਆ, ਬ੍ਰਸ਼ ਵਾਲੇ ਵੀ ਆ। ਇਹ ਕੀ ਪ੍ਰਾਈਸ ਵਾ?
ਇਹ 60 60 ਦੇ, 120 ਦੇ ਦੋ।
120
120 ਦੇ ਦੋ, ਮਾਰਕੀਟ 150 ਸਿੰਗਲ ਪ੍ਰਾਈਸ ਹੈ ਇਹਦਾ।
ਤੇ ਇਹ 120 ਦੇ ਦੋ ਮਿਲ ਜੂਗੇ ਤੁਹਾਨੂੰ।
20 ਦੇ ਦੋ, ਹਾਂਜੀ,
ਮਾਰਕੀਟ ਦਾ ਪ੍ਰਾਈਸ ਹੈਗੇ ਆ ਇਹਦਾ 150 ਤੇ ਇੱਥੇ 120 ਦੇ ਦੋ ਤੁਹਾਨੂੰ ਮਿਲ ਜੂਗੇ।
ਦੋ।
ਫਿਰ ਮਹਿੰਦੀ ਵੀ ਤੁਹਾਨੂੰ ਮਿਲ ਜੂਗੀ, ਜਿਹੜੀਆਂ ਹੈਂਡ ਮਹਿੰਦੀ ਉਹ ਵੀ ਤੁਹਾਨੂੰ ਮਿਲ ਜੂਗੀ, ਲੱਗੀਆਂ ਹੋਈਆਂ।
ਹਾਂਜੀ
ਕੀ ਹੈ ਇਹਨਾਂ ਪ੍ਰਾਈਸ ਕੀ ਹੈ?
ਹਾਂਜੀ, ਇਹ ਨੀਤਾ ਡੱਬਾ ਤੁਹਾਨੂੰ ਮਾਰਕੀਟ ਚੋਂ 10 ਰੁਪਏ ਦੀ ਤੁਹਾਨੂੰ ਇੱਕ ਸਿੰਗਲ ਮਿਲਣੀ ਹੈ, ਇਹ ਤੁਹਾਨੂੰ 5-5 ਰੁਪਏ ਦੀ, 5 ਰੁਪਏ ਦੀ, 45 ਰੁਪਏ ਦਾ ਡੱਬਾ।
ਹਾਂ, ਇੱਕ ਮਿਲਦੀ ਆ। ਇਹ 5-5 ਰੁਪਏ, 45 ਰੁਪਏ ਦਾ ਡੱਬਾ ਆ।
ਹਾਂਜੀ,
ਲੋ ਜੀ, ਜਿਨ੍ਹਾਂ ਨੇ ਡੱਬੇ ਵੀ ਲੈ ਜਾਣੇ ਆ, 45 ਰੁਪਏ ਦਾ ਡੱਬਾ ਹੈ ਤੇ 5 ਰੁਪਏ ਦੀ ਇੱਕ ਨੀਤਾ ਦੀ ਮਿਲ ਜੂਗੀ ਇਹਦੇ।
ਇੱਕ ਇੱਕ ਹੋਰ ਹੈ ਤੁਹਾਨੂੰ ਫਿਰ ਦੱਸਾਂ। ਇੱਕ ਐਂਜੋ ਹੇਅਰ ਸਪਰੇ ਆ, ਮਾਰਕੀਟ ਪ੍ਰਾਈਸ ਇਹਦਾ ਹੈਗਾ 90 100, ਇਹ ਸਿੰਗਲ 90 ਜਾਂ 100, ਮਾਰਕੀਟ 'ਚ ਤੁਹਾਨੂੰ 100 ਜਾਂ 90 ਰੁਪਏ ਦੀ ਮਿਲਣੀ ਹੈ।
ਹਾਂਜੀ, 90 90 ਰੁਪਏ ਦੀ ਮਿਲਣੀ ਜਾਂ 100 ਰੁਪਏ ਜਾਂ 90 ਰੁਪਏ ਦੀ।
ਹਾਂਜੀ, ਇੱਕ ਮਿਲਣੀ 200 ਦੀਆਂ ਤਿੰਨ, 200 ਦੀਆਂ ਤਿੰਨ।
ਤੇ ਤੁਹਾਡੇ ਕੀ ਪ੍ਰਾਈਸ ਆ? 200 ਦੇ ਤਿੰਨ। ਲੋ ਜੀ, ਤੇ ਇਹ ਹੈਗੇ ਆ ਮੁੰਡਿਆਂ ਵਾਸਤੇ, ਜੈਂਟਸ ਵਾਸਤੇ ਹੇਅਰ ਸਪਰੇ, ਤੇ ਲਿਜਾ ਸਕਦੇ।
ਹਾਂਜੀ, ਹੇਅਰ ਸਪਰੇ। ਹਾਂਜੀ,
ਤੇ ਨਾਰੀਅਲ ਤੇਲ ਲੱਗੇ ਹੋਏ ਇੱਧਰ ਵੀ, ਉੱਪਰ ਕੰਡੀਸ਼ਨਰ ਵਗੈਰਾ ਹਰ ਇੱਕ ਤਰ੍ਹਾਂ ਤੁਹਾਨੂੰ
ਮੈਟ੍ਰਿਕਸ, ਲੋਰੀਅਲ, ਹਰੇਕ ਵਾਲਾਂ ਦੀ ਸਾਰੀ ਕੰਪਨੀ ਦਾ ਮਾਲ ਹੈਗਾ ਆਪਣੇ ਕੋਲ।
ਹੈਗਾ ਆ। ਤੇ ਜੈਂਟਸ ਵਾਸਤੇ ਵੀ ਹੈਗਾ ਤੇ ਲੇਡੀਜ਼ ਦਾ ਸਮਾਨ ਵੀ ਹੈਗਾ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ।